ਬੱਲੇ ਓ ਜਵਾਨਾ ਖਰਾਕ ਪੂਰੀ ਕਰੀ ਜਾਣਾ ਹੈ।
ਬੱਲੇ ਉਤਰੇ ਬੱਲੇ ਉਤਰੇ
ਬੱਲੇ।
ਕਿੰਨੀ ਸੋਹਣੀ ਕੁਆਲਿਟੀ ਆ ਗਈ ਦੇਖੋ ਚੈੱਕ ਕਰੋ ਮਾਈ ਸੂਟ।
ਬਾਲੀ ਪੂਰੀ ਕੀਤੀ ਸੌਣ ਲੱਗੇ ਤੁਹਾਡੇ ਉਹਦੇ ਪਿੱਛੇ ਕੰਮ
ਸੌਣ ਲੱਗੇ ਬਾੜੀ ਭਕਾਈ ਨਜਾਇਜ਼ ਇੰਨੀ ਭਕਾਈ ਤਾਂ ਅਸੀਂ ਜ਼ਿੰਦਗੀ ਦੀ ਪਹਿਲੀ ਵਾਰ ਕੀਤੀ ਆ।
ਤੇਰੇ ਸਿਰੇ ਨਾਲ।
ਆਉਂਦਾ ਡਬਲ ਟੇਬਲ ਲਾ ਕੇ ਨਾ ਜੋੜ ਦੇ ਇਹਨਾਂ ਨੂੰ ਓਏ।
ਹਾਂ ਉਹ ਦੇਣੀ ਮੈਨੂੰ
ਹਾਂ ਇਹ ਦੇਖੋ ਸਾਡੀ ਲਾਡੋ ਆ ਫਿਰਦੀ ਇੱਧਰ ਮੇਰੀ ਹੋ ਕਿੰਨੇ ਕੱਲੇ ਹੋ ਗਏ।
ਭਾਜੀ ਧੱਕਾ ਓਏ
ਲਈ ਕੇਕ ਕੱਟ ਕਰ ਲਿਆ।
ਪੋਚਾ ਪੁਚਾ
ਹੁਣ ਕਿੱਧਰ ਚੱਲੇ ਆ?
ਸਫਾਈ ਕਰਨ ਸਫਾਈ ਕਰਨ ਸਫਾਈ ਕਰਨ।
ਕਰਦੇ ਬੱਬੂ ਸਫਾਈ ਕਰ ਦੇ ਇਹਨਾਂ ਨੇ ਯਾਰ।
ਬਾਕੀ ਖੁਸ਼ ਰਹੋ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੋਪ ਕਰਦੇ ਸਾਰਿਆਂ ਨੇ ਘੈਂਟ ਹੋਵੋਗੇ ਤੇ ਆਪਾਂ ਵੀ ਘੈਂਟ ਆ ਨਾ। ਤੇ
ਅੱਜ ਤਾਂ ਸਾਡੀ ਲੁੱਕ ਬਹੁਤ ਕਮਾਲ ਦੀ ਬਣੀ ਹੋਈ ਆ।
ਅੱਛਾ।
ਹਾਂਜੀ।
ਅੱਜ ਕਰਾਂਗੇ ਫਿਰ ਘੈਂਟ ਦੀਆਂ ਰੀਲਾਂ ਸ਼ੂਟ ਆਪਾਂ।
ਹਾਂਜੀ। ਤੇ ਅੱਜ ਆਪਾਂ ਚੱਲੇ ਆ ਦੀਦੀ ਕੋਲੇ।
ਤੁਹਾਡੇ ਲਈ ਆ ਸਰਪ੍ਰਾਈਜ਼ ਠੀਕ ਆ?
ਤੇ ਤੁਹਾਡੇ ਲਈ ਸਰਪ੍ਰਾਈਜ਼ ਆ ਬਾਕੀ ਤੁਸੀਂ ਤੁਹਾਨੂੰ ਦੇਖ ਕੇ ਪਤਾ ਲੱਗ ਜੂ ਵਲੌਗ ਦਾ
ਕਿਹੜੀ ਦੀਦੀ ਕੋਲ ਚੱਲੇ ਆ? ਬਾਕੀ ਆਪਾਂ ਚੱਲਦੇ ਆ ਅੱਗੇ ਦਿਖਾਉਣੇ ਤੁਹਾਨੂੰ ਕੀ ਸਾਥੀ ਵੀ ਆ ਰਿਹਾ ਸਾਡਾ ਚੱਲ ਗਏ ਫਿਰ ਆਪਾਂ ਚਲੋ ਠੀਕ ਹੈ ਫਿਰ ਆਪਾਂ ਮਿਲਦੇ ਆ ਅੱਗੇ ਠੀਕ ਹੈ?
ਹਾਂਜੀ ਚਲੋ
ਹਾਂਜੀ ਕਿੱਥੇ ਆ ਕੇ ਕਹਿੰਦੇ ਕਹਿੰਦੇ ਬੱਬੂ ਆਇਆ ਨਹੀਂ ਤੇ ਮਕੈਨਿਕ ਹੀ ਪਹਿਲਾਂ ਚੱਲ ਪਈ ਇਹਦੀ।
ਬਈ ਤੁਸੀਂ ਲੈ ਜੀ
ਢਿੱਲੇ ਵਾਲੇ ਕਰ ਰੱਖਿਆ ਕਹਿੰਦਾ ਬ੍ਰੇਕੇ ਵਾਲੇ ਢਿੱਲੇ ਕਰ ਰੱਖਿਆ। ਆਉਂਦੇ ਮਕੈਨਿਕ ਹੀ ਕਹਿਣ ਲੱਗ ਗਿਆ ਪਤੰਦਰ। ਕਰਦੇ ਕਰਦੇ ਸਮਾਰ ਕੇ।
ਲਿਆਓ ਤੁਹਾਡੇ ਨਿਊ ਲੁੱਕ ਦਿਖਾਈਏ।
ਗੱਲ।
ਦੇਖੋ ਜੀ ਅੱਜ ਦੀਪ ਦੀ ਨਿਊ ਲੁੱਕ ਸੋਹਣਾ ਲੱਗ ਰਿਹਾ ਕਮੈਂਟ ਕਰੋ।
ਦੇਖ ਲੈ ਕੇ ਦੇਖ ਹੁਣ ਹੁਣ ਤਾਂ ਬਾਲੇ ਥੋੜੇ ਢਿੱਲੇ ਕਰ ਦੇ।
ਨਾ ਚੱਲੂਗਾ ਨਾ ਹਲੇ
ਬਾਲਾ ਹੋ ਗਿਆ। ਕੀ ਮੈਂ ਕਿਹਾ ਮੋਟਰਸਾਈਕਲ?
ਹਾਂ ਓਕੇ ਬੈ
ਓਕੇ ਆ ਬਹਿ ਜਗੇ। ਚਲੋ ਜੀ ਹੁਣ ਆਪਾਂ ਬੈਠ ਗਏ। ਤੇ ਮੌਸਮ ਵਾਲੇ ਇੱਕ ਨੰਬਰ ਆ ਮ- ਬਾਬਾ ਦੇਖ ਮੌਸਮ ਦੇਖੀ ਕਿੰਨਾ ਘੈਂਟ ਆ।
ਵਿਊ ਚੈੱਕ ਕਰ ਵੀਡੀਓ ਹਾਂ ਬਈ
ਵਿਊ ਚੈੱਕ ਕਰੋ ਮੁੰਡਿਓ। ਚੱਲ।
ਚੜਾਈ ਬੜੀ ਉੱਚੀ ਆ ਓਏ
ਚੱਲ ਯਾਰ ਤੁਹਾਨੂੰ ਖਤਰਨਾਕ
ਬਹੁਤ ਖਤਰਨਾਕ ਆ
ਆ ਬੜੇ ਖਤਰਨਾਕ ਆ ਮੈਂ ਤਾਂ ਆਹ ਲੈ ਕੇ ਜਾਊਂ ਚੱਕ ਮੈਂ ਤਾਂ ਆਹ ਚੱਕ ਕੇ ਲੈ ਕੇ ਜਾਊਂ।
ਫੜੀ ਮੜਾ ਇੱਕ ਮਿੰਟ। ਸਿਰ ਨੂੰ ਕਿੰਨਾ ਸੋਹਣਾ ਦੇਖਿਆ ਓਏ।
ਹਾਂ ਕੀ ਹੈ ਕੀ ਹੈ ਇਹ ਦੰਦੀ ਮਾਰਦੀ ਆ ਤੂੰ ਦੰਦੀ ਵੱਢਦੀ ਆ ਮੇਰੇ।
ਕਿਵੇਂ ਓਏ?
ਉਹਦੇ ਮੇਰੇ ਦੰਦੀ ਵੱਢੀ ਆ।
ਕਿਵੇਂ ਓਏ?
ਦੰਦੀ ਵੱਢੇਗੀ ਲੈ ਕੇ ਚਲੀਏ ਖੋਲ ਕੇ।
ਮੈਨੂੰ ਤਾਂ ਕਹਿਣ ਲੱਗਦਾ ਓਏ ਅਰੇ।
ਓਏ ਤੂੰ ਹੱਥ
ਕਿਵੇਂ ਆ?
ਉਹ ਲੈ ਕੇ ਜਾਊਗਾ ਚੱਕ ਕੇ।
ਐ ਕਾਹਤੋਂ ਕਰੀ ਜਾਂਦਾ ਇਹ ਓਏ?
ਆਹ ਨਹੀਂ ਯਾਰ
ਇਹ ਕਹਿੰਦਾ ਮੈਂ ਬਾਈਕ ਨੂੰ ਕਿਉਂ ਛੇੜੀ ਜਾਂਦੇ ਆ
ਆਏ ਕਰ ਆਏ ਕਰੀ ਮੈਂ ਲੈ ਕੇ ਚੱਲਾਂ। ਆ ਜਾ ਅੰਦਰ ਆ ਜਾ।
ਇਹ ਕਹਿੰਦਾ ਮੈਂ ਬਾਈਕ ਨੂੰ
ਕੀ ਆ ਬੱਤ? ਕੀ ਕਰੀ ਜਾਂਦਾ? ਹੈ? ਕੀ ਕਰੀ ਜਾਂਦਾ?
ਹਾਂਜੀ ਤਾਂ ਫਾਈਨਲੀ ਆਪਾਂ ਪਹੁੰਚ ਗਏ ਸੀ ਨਾ ਦੀਦੀ ਉਹਨਾਂ ਕੋਲੇ। ਦੀਦੀ ਕੋਲੇ ਆਪਾਂ ਸੰਧਾਰਾ ਲੈ ਕੇ ਆਏ ਸੀ ਨਾਲੇ ਦੀਦੀ ਦੇ ਆਪਰੇਸ਼ਨ ਕਰਵਾਇਆ ਉਹਨਾਂ ਨੇ ਕੰਨ ਦਾ ਹਨਾ। ਨਾਲੇ ਆਪਾਂ ਉਹਨਾਂ ਦਾ ਹਾਲ ਚਾਲ ਪੁੱਛਣ ਆਏ ਸੀਗੇ। ਤੇ ਹੁਣ ਆਪਾਂ ਚੱਲੇ ਹਾਂ ਨਾ ਦੀਦੀ ਕੋਲ ਚੱਲੀਏ ਫਿਰ ਪਤਾ ਲੈਣ ਹਨਾ?
ਚਲੋ। ਤੇਰਾ ਨਾ ਕੰਨ ਦਾ ਆਪਰੇਸ਼ਨ ਕਰਵਾਇਆ ਸੀ ਤੇ ਆਪਾਂ ਨੂੰ ਪਤਾ ਲੱਗਿਆ ਤੇ ਆਪਾਂ ਨਾਲੇ ਪਤਾ ਲੈਣਾ ਆ ਤੇ ਨਾਲੇ ਆਪਾਂ ਸੰਧਾਰਾ ਦੇਣਾ ਆ।
ਚੱਲੀਏ? ਚੱਲੀਏ?
ਤੇ ਦੇਖੋ ਦੇਖੋ।
ਹੈਲੋ।
ਉਹ ਬੋਲਣ ਲੱਗ ਗਈ।
ਚੱਲੋ। ਚਲੋ। ਚਲੋ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹਾਂ ਠੀਕ ਆ
ਬਈ ਕਦੋਂ ਆਏ ਸੀ ਯਾਰ? ਹੈਲੋ ਬਈ
ਲੋਕਲ ਹੀ ਹੈ ਬਈ।
ਤੋੜਦੇ ਆ ਇਹ ਮੇਰੇ
ਸਤਿ ਸ਼੍ਰੀ
ਲੋਕਲ ਹੀ ਹੈ ਬਈ।
ਕੋਲ ਪਹਿਲਾਂ ਆ ਗਿਆ ਸੀ।
ਅਕਾਲ ਭਾਬੀ ਜੀ ਸਤਿ ਸ਼੍ਰੀ ਅਕਾਲ।
ਲੋਕਲ ਹੀ ਹੈ ਬਈ।
ਮੈਂ ਬਾਹਰੇ ਚੱਡਾ ਪਹਿਲਾਂ ਆਇਆ ਰੱਖੋ
ਠੀਕ ਹੈ ਬਈ ਸੈੱਟ ਆ ਕੰਮ ਫਿਰ ਤੁਹਾਡਾ।
ਪਹਿਲਾਂ ਆ ਗਿਆ ਸੀ।
ਬਹਿ ਜਾਓ ਫਿਰ।
ਝੋਨਾ ਚੱਕੀ ਜਾਂਦੀ ਮੁੰਡੇ ਚੱਕ ਲੋ ਚਾ ਚੱਕੋ ਜਾ
ਚੱਕ ਲਓ ਫਿਰ ਚਾਹ ਮੁੰਡਿਓ। ਪੀ ਲਓ ਪੀ ਲਓ। ਪੀ ਲਓ ਪੀ ਲਓ ਪੀ ਲਓ।
ਪੀ ਲੋ ਪੀ ਲੋ
ਗੁੱਸਾ ਗੁੱਸਾ ਦੇਖੋ ਛੋਟੀ ਭੈਣ ਦਾ
ਅਸੀਂ ਤਾਂ ਚੱਕਾਂਗੇ ਬਈ।
ਛੋਟੀ ਭੈਣ ਦਾ ਗੁੱਸਾ ਦੇਖ ਬਈ।
ਦੇਖੋ ਇੱਧਰ ਤਾਂ ਦੇਖੋ ਇੱਧਰ ਦੇਖੋ।
ਇੱਧਰ ਦੇਖੋ ਤੇ ਹੁਣ ਇੱਧਰ ਦੇਖੋ।
ਹਾਂ ਇੱਧਰ ਦੇਖੋ ਇੱਧਰ ਇੱਧਰ ਦੇਖੋ ਵੇਖ। ਮੇਰੇ ਹੋਇਆ ਆਪਰੇਸ਼ਨ
ਇਧਰ ਦੇਖੋ।
ਹੁਣ ਮੇਰੀ ਭਾਬੀ ਹੈਗੀ ਨਾ ਹੋਰ ਧਿਆਨ ਮੇਰਾ। ਅੱਜ ਮੇਰੇ ਕੋਲ ਸਪੈਸ਼ਲ ਆਈ ਆ।
ਰੱਖ ਲਓ ਨਾ ਮਹੀ ਮਹੀਨਾ ਇੱਥੇ ਰੱਖ ਲਓ ਇਹਨੂੰ।
ਹਾਂ ਇੱਕ ਮਹੀਨਾ ਮੇਰੇ ਕੋਲ ਇੱਥੇ।
ਰੱਖ ਲਓ।
ਛੱਡੋ ਛੱਡੋ
ਬੱਲੇ ਓ ਜਵਾਨਾ ਖਰਾਕ ਪੂਰੀ ਕਰੀ ਜਾਣਾ ਹੈ।
ਬੱਲੇ ਉਤਰੇ ਬੱਲੇ ਉਤਰੇ।
ਬੱਲੇ ਓ ਤੇਰੇ ਬੱਲੇ ਓ ਤੇਰੇ।
ਚਲਦਾ ਜਾਣਾ
ਮੈਂ ਬੇਟੀ ਟੇਢੀ ਸੀ। ਆਹੋ।
ਮੈਂ ਗੋਲੀ ਵੀ ਖਵਾ ਦੇ
ਮੋਏ ਮੋਏ ਬਾਲਾ ਹੋਰ ਤੇ।
ਇੱਕ ਮਿੰਟ ਰੋਕੋਗੇ ਇੱਥੇ? ਇੱਕ ਮਿੰਟ।
ਕੱਟ ਕੱਟ ਕੇ ਲਾ ਲਈ ਮੈਂ ਬਾਅਦ ਚ।
ਮੈਂ ਕੱਟ ਕੇ ਨਹੀਂ ਪਤਾ ਕੀ ਆ?
ਹਾਂ।
ਥੋੜਾ ਘੱਟ ਗਿਆ ਦੀਂਦਾ ਨਹੀਂ ਸੀਗਾ ਨਹੀਂ ਦਿਸਦਾ।
ਦੱਸ ਦੇ।
ਹੁਣ ਚਲੋ। ਇਹਨੇ ਰੱਖੜੀ ਬਣਾਈ ਜਾਂਦਾ ਮੁੰਡਾ ਹੈ।
ਹਾਂ। ਉਹ ਪੈ ਜਾ ਭਾਈ। ਪਈ ਪੈ ਜਾ।
ਹੈਗੀ
ਔਰ
ਬਣਾ ਲਈ ਬਈ।
ਹਾਂ ਹੁਣ ਵੀ ਗੇਮ ਕਰ ਦੇ।
ਕਿੰਨਾ ਹੋ ਗਈ
ਭਾਬੀ ਐ ਰਹਿ ਗਈ।
ਭਾਬੀ ਸਕੂਟਰ ਦੀ ਚਾਬੀ। ਉਹ ਕਹਿੰਦੇ ਹੁੰਦੇ ਸੀ ਪਹਿਲਾਂ ਜਵਾਕ ਨਿੱਕੇ।
ਲੈ ਵੀ ਮਿੱਤਰਾ ਚੈੱਕ ਨੂੰ ਕੀ ਆ?
ਇੱਕ ਨੂੰ ਕੀ ਸੀ? ਭਰਾ ਇਹਨੇ ਸੁੱਖ ਸਾਂਦ ਨਾਲ ਆਉਂਦੇ ਰਹਿਣ ਉਹ ਵੀ ਸਾਨੂੰ ਬਹੁਤ ਆ।
ਹੋਰ ਹੱਥ 'ਚ ਫੜਾਈ ਦਿੰਦੇ ਮੇਰੇ।
ਕੋਈ ਨਹੀਂ ਓਏ ਆ ਕਰ। ਕੁੱਟੂ ਫਿਰ ਹੋਰ ਲਾਓ। ਕੀ ਲਾਵਾਂ?
ਮਿੱਠਾ ਖਵਾ ਲਓ ਮਿੱਠਾ।
ਮਿੱਠਾ ਖਾਓ ਮਿੱਠਾ। ਮਿੱਠਾ ਹੈ ਨਹੀਂ ਕਿਤੇ।
ਬਾਲਾ ਮਿੱਠਾ ਨਾ।
ਪਸੰਦ ਹੈ ਇਹਨੂੰ ਆਹ।
ਅੱਧਾ ਪਲੇਟ ਆਹੀ।
ਉਹ ਮੈਨੂੰ ਬੋਲਣਾ ਸੀ।
ਉਹਦਾ ਮੁੜ ਕੇ ਚੱਲੇ ਨਹੀਂ ਲਿਆ ਬਣਾ ਕੇ ਚੱਲ ਬਹੁਤ।
ਇਹ ਤੋਤੇ ਵੀ ਬੋਲਣ ਲੱਗ ਗਏ।
ਉਹ ਤਾਂ ਬੋਲਣ ਲੱਗ ਗਏ।
ਹਾਂ ਸਾਰਾ ਟੱਕੇ ਤਾਂ ਦੇਖਦਾ ਫਿਰ
ਹੁਣ ਮੇਰਾ ਕੀ ਰਹਿ ਗਿਆ?
ਬਲੌਗਰ ਸਾਹਿਬ ਘੁੰਮ ਜਾਓ।
ਘੁੰਮ ਜਾ ਬਲੌਗ ਬਣਾ ਲਓ।
ਬਲੌਗ ਬਣੀ ਹੁੰਦਾ ਹਾਂ ਥੋੜਾ ਥੋੜਾ ਜਿਹਾ ਬਣਾ ਦਿੰਦੇ ਆ ਘੁਮਾਈ ਮੜੀ ਰੱਖੀ ਜਾਂਦੀ ਤੇ
ਲੈ ਹੁਣ ਤੂੰ ਹੁਣ ਹੁਣ ਕੀ ਨਹੀਂ ਤੁਹਾਨੂੰ ਮੇਰੇ ਕੋਲ।
ਮੈਂ ਕਰਨੀ ਕਿਤੇ ਅਸੀਂ
ਹਾਂਜੀ ਹੁਣ ਆਪਾਂ ਚੱਲੇ ਆ ਥੋੜਾ ਜਿਹਾ ਸਮਾਨ ਲੈਣ ਕਿਉਂਕਿ ਹੁਣ ਦੇ ਹੋਏ ਸੀਗੇ 300 ਕੇ ਕੰਪਲੀਟ ਤੇ ਹੁਣ ਆਪਾਂ ਚੱਲੇ ਆ।
ਆ ਤਿੰਨ ਜਣੇ ਹੋਰ ਲੱਦ ਲਏ ਤੇ ਉਹੀ ਲੈਣ ਚੱਲੇ ਆ।
ਚੱਲੇ ਆ ਫਿਰ।
ਇਹਨਾਂ ਨੂੰ ਕਿ-
ਚੱਲ ਹੁਣ ਮਿਲਦੇ ਆ ਆਪਾਂ ਅੱਗੇ। ਚੋਬਰ ਆਪਣੇ ਨਾਲ ਹੀ ਆਣਗੇ ਫਿਰ। ਇਹ ਹਾਂਜੀ ਆਪਾਂ ਹੁਣ ਹਾਂਜੀ ਆਪਾਂ ਆ ਗਏ ਬਾਜ਼ਾਰ।
ਠੀਕ ਆ ਹਾਂ ਆ ਗਏ ਭਾਈ
ਆ ਗਏ ਓਏ। ਆ ਗਏ। ਆਹਾ ਤੁਹਾਡਾ ਘੰਟਾ ਘਰ।
ਘੰਟਾ।
ਘੰਟਾ ਘਰ ਆਹੀ ਆ।
ਆਹੀ ਆ
ਆਇਓ। ਇੱਧਰ ਆਇਆ ਪੁੱਤ ਇੱਧਰ ਆਇਆ। ਆਜੋ ਫਿਰ, ਚਲੋ ਆਜੋ ਹੈ ਤੁਸੀਂ ਬਾਹਰ ਲੈ ਆਉਣ ਵਾਲੇ।
ਹੈਂ, ਖੁਸ਼ ਹੋ ਗਿਆ ਨਾ। ਜਵਾਕ ਨੇ ਧੰਨਵਾਦ ਕਰਤੀ
ਐਂ ਆ ਜਵਾਕ ਤਾਂ ਹੀ ਆ ਫਿਰ। ਜਵਾਕ ਤਾਂ ਰੱਬ ਦਾ ਰੂਪ ਹੀ ਆਪਾਂ ਕੋਈ ਇਹਨਾਂ ਨੂੰ ਖੁਸ਼ੀ ਕਰਨਾ।
ਲੈ ਕੇ ਤਾਂ ਇਹਨੂੰ ਲੈ ਕੇ ਤਾਂ ਇਹਨੂੰ ਆਉਣਾ। ਉਹ ਕਹਿੰਦੇ
ਜੇ ਆਪਾਂ ਨੂੰ ਇੱਕ ਕੇ ਕੱਲੀ ਕੇ ਮਿਲ ਜੇ
ਹਾਂਜੀ।
ਇਹ
ਫੇਰ ਟਕਾ ਹੋ ਜੂ।
ਹਾਂਜੀ ਹੋ ਜੂ। ਇੱਕ ਤੀਆ ਭਾਲ ਦੋ ਦੋ ਜੀਰਮਾ ਤੇ ਇੱਕ ਕੇ ਭਾਲ ਦੋ ਬਸ।
ਜ਼ੀਰੋ ਕਿੱਥੋਂ ਭਾਲਾਂਗੇ?
ਜੀਰਮਾ।
ਜ਼ੀਰੋ ਵੀ ਚਾਹੀਦੀਆਂ। ਜ਼ੀਰੋਆਂ ਵੀ ਚਾਹੀਦੀਆਂ ਤਿੰਨ ਲੱਖ ਫਰੀ ਬਣੂਗਾ ਨਾ।
ਚਲ ਕੋਈ ਨਾ ਭਾਲ।
ਕੱਢੇਗਾ ਅੰਕਲ ਸਾਹਿਬ ਤੁਹਾਡੇ ਲਈ
ਲੈਣੀ ਆਈਸਕ੍ਰੀਮ ਕਿਹੜੀ ਲੈਣੀ ਦੱਸੋ? ਮੈਨੂੰ ਪਤਾ ਤੂੰ ਜਾ ਕੇ ਨਹੀਂ ਦੱਸਦੇ ਕਿਹੜੀ ਲੈਣੀ ਦੱਸਦੇ।
ਯਾਰ ਬਣਾ ਲੋ ਰਿਹਾ ਹੁਣ। ਜਿਹੜੀ ਕਦੇ ਨਹੀਂ ਖਾਧੀ ਉਹ ਖਾਣੀ ਆ ਹੁਣ।
ਮੌਕਾ ਨੂੰ
ਜਿਹੜੀ ਮੌਕਾ ਵੀ ਹੁੰਦਾ ਹੁਣ
ਮੌਕਾ ਹੁੰਦਾ ਅੰਕਲ ਨੇ ਵੀ ਕਹਿਤਾ ਮੌਕਾ ਹੈਗਾ ਠੀਕ ਹੈ ਨਾ। ਹੱਥ ਕਰ ਦੋ ਬਸ ਕਿਹੜੀ ਖਾਣੀ
ਆਈਸਕ੍ਰੀਮ ਦਾ ਲੈ ਲਓ ਪਹਿਲਾਂ ਇੱਧਰ ਇੱਧਰ ਆਪਾਂ ਭਾਲ ਦੇ ਆਉਂਦੇ
ਜਿਹੜੀ ਨਹੀਂ ਖਾਧੀ ਉਹ ਲੈ ਲਓ ਹੁਣ। ਕਿਹੜੀ
ਹਾਂ ਹੈ
ਅੰਕਲ ਤਾਂ ਸਾਡੇ ਜਵਾਕ ਹੀ ਡਰਾਤੇ ਯਾਰ।
ਪਤਾ ਇੱਧਰ ਮੇਲਾ ਰੱਖੇਗੀ ਨਾ ਇੱਧਰ ਰੱਖੋ। ਪਤਾ ਜਾ ਗਿਆ ਹੋਰ ਪਾਸੇ ਹਾਂ
ਇੱਧਰ ਜਾਕੋ
ਇੱਧਰ ਦੇਖ ਹੈ ਪਤਾ ਨਹੀਂ
ਅੰਕਲ ਵੀ ਬੰਦਾ ਘੈਂਟ ਹੀ ਹੈ ਨਾ ਯਾਰ।
ਇੱਧਰ ਪੁੱਛ ਬਚਾਂ ਵੀਰੇ ਇੱਧਰ।
ਵੀਰੇ ਦਾ ਕੋਈ ਨਹੀਂ ਕਹਿੰਦਾ ਲੈਣਾ ਤਾਂ ਲੈ ਲਓ।
ਉਹ ਕਹਿੰਦਾ ਵੀਰੇ ਤੋਂ ਪੁੱਛ ਲਓ ਤਾਂ ਕਰੋ।
ਵੀਰੇ ਨੇ ਕੀ ਕਹਿਣਾ?
ਪੈਸੇ ਬੱਬੂ ਨੂੰ ਦੇਣੇ ਆ ਲੈਣੇ ਤੁਸੀਂ ਆ। ਮੈਂ ਤਾਂ ਵੀਰੇ ਦਾ ਕੁਝ ਨਹੀਂ ਕਹਿੰਦਾ।
ਤੁਸੀਂ ਲੈਣੇ ਆ।
ਕੀ ਯਾਰ ਅੰਕਲ ਕਹਿੰਦਾ ਉੱਥੋਂ ਲਿਆਓ ਹਨਾ।
ਬਠਿੰਡੇ ਵਗ ਜਾਂਦੇ ਆਪਾਂ ਬਠਿੰਡੇ
ਅੰਕਲ ਕਹਿੰਦਾ ਬਠਿੰਡੋਂ ਲੈ ਕੇ ਆਓ ਕਹਿੰਦਾ।
ਬਠਿੰਡੇ ਜਾ ਬੰਦੇ
ਬਾਕੀ ਅੰਕਲ ਸਵਾੜੇ ਹੀ ਜਾਣਾ ਯਾਰ। ਚਲੋ ਨਾ ਬਠਿੰਡੇ ਚੱਲਦੇ ਯਾਰ ਬਠਿੰਡੋਂ ਲੈ ਕੇ ਆਉਂਦੇ ਆ। ਘਰੇ ਆਪ ਹੀ ਵਗ ਜਾਓ ਹੁਣ ਅਸੀਂ ਨਹੀਂ ਛੱਡ ਕੇ ਆਉਂਦੇ। ਆਪ ਹੀ ਜਾਓ ਬੱਬੂ ਛੱਡ ਇਹਨਾਂ ਨੂੰ ਇੱਥੇ ਯਾਰ ਆਪਾਂ ਚੱਲਦੇ ਆ ਯਾਰ।
ਤੁਸੀਂ ਐਂ ਕਰੋ ਇੱਥੇ ਖੜ ਜਾਓ ਇੱਥੇ 10 ਮਿੰਟਾਂ ਨੂੰ ਲੈ ਕੇ ਜਾਓ।
ਚੰਗਾ।
ਇਹਨੇ ਅੰਕਲ ਇਹਨੇ ਅੰਕਲ ਇਹਨੇ ਅੰਕਲ ਦਾ ਹੱਥ ਬਤਾਓ
ਕੀ ਯਾਰ ਕਿੰਨੀਆਂ ਦੁਕਾਨਾਂ ਗਾਤੀਆਂ ਆਪਾਂ ਹਨਾ ਲੱਭੇ ਨਹੀਂ ਕੁਛ।
ਬਈ ਦੋ ਦੁਕਾਨਾਂ ਗਾਤੀਆਂ ਇਸ ਤੋਂ ਬਾਅਦ ਬਠਿੰਡੇ ਹੀ ਦੇਖਾਂਗੇ ਤੀਜੀ ਦੁਕਾਨ ਆ ਬਈ ਸਹੀ ਕਿਹਾ ਕਿਸੇ ਨੇ ਕਹਿੰਦਾ ਜਦੋਂ ਇੱਕ ਚੀਜ਼ ਦੋ ਚੀਜ਼ ਦੁਕਾਨਾਂ ਦੇ ਨਾਮ ਮਿਲੇ ਤੀਜੀ ਦੁਕਾਨ ਦੇਖ ਕੇ ਉਹਦੇ ਬਾਅਦ ਬਠਿੰਡੇ ਖਿੱਚਦੇ।
ਬਠਿੰਡੇ ਦੇਖੋਗੇ ਇਸ ਤੋਂ ਬਾਅਦ ਤੁਸੀਂ ਫਿਰ। ਚਲੋ ਫਿਰ ਚੱਲੀਏ ਆਪਾਂ। ਤੁਸੀਂ ਨਹੀਂ ਆਉਂਦੇ?
ਕਿੱਥੇ ਮਿਲ ਜੂ ਓਏ?
ਪਾਇਆ ਬਈ ਉਹਨਾਂ ਨੇ ਲਿਆ ਕੇ ਚਲੋ ਚਲੀਏ।
ਚਲੋ ਬਈ ਚੱਲ ਗਏ ਬਠਿੰਡੇ ਚੱਲਦੇ ਫਿਰ ਆਪਾਂ ਚੱਲ ਗਏ। ਚਲੋ ਬਠਿੰਡੇ ਚਲੋ। ਆਪਾਂ ਹੁਣ ਆਏ ਸੀਗੇ ਬਠਿੰਡੇ ਤੁਹਾਨੂੰ ਪਤਾ ਹੀ ਆ।
ਨਹੀਂ ਆਪਾਂ
ਤੇ ਪੁੱਛੋ ਤਾਂ ਕੋਈ ਮਿਲੇ ਨਾ ਸਾਡੇ ਲੈਣਾ ਓਏ। ਤੇ ਆਪਾਂ ਉਹਨਾਂ ਨੇ ਆ ਅੰਕਲ ਜੀ ਦੀ ਦੁਕਾਨ ਤੇ ਤੇ ਸਾਰੇ ਜਣੇ ਜ਼ਰੂਰ ਆਇਓ ਠੀਕ ਹੈ।
ਅੰਕਲ ਕੋਲ ਆਏ ਸੀ ਆਪਾਂ।
ਤੇ ਬਾਕੀ ਸਾਰਾ ਸਮਾਨ ਮਿਲ ਜਾਂਦਾ ਨਾ ਅੰਕਲ ਇੱਥੋਂ।
ਹਾਂ ਅੰਕਲ ਕੋਲ ਸਾਰਾ ਮਿਲ
ਬਰਥਡੇ ਬੂਡੇ ਵਾਲਾ ਕੋਈ ਮਰਜ਼ੀ ਲੈ ਲਓ ਯਾਰ ਕੋਈ ਚੱਕਰ ਹੀ ਨਹੀਂ। ਬਾਕੀ ਆਪਾਂ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਂਦਾ ਹਨੇਰਾ ਤੁਹਾਨੂੰ ਫੁੱਲ ਹੋ ਗਿਆ ਇੱਥੇ ਆ ਦੇਖੋ। ਬਾਕੀ ਹੁਣ ਆਪਾਂ ਸਮਾਨ ਕਢਾ ਲਈਏ ਫਿਰ ਆਪਾਂ 300 ਕੇ ਵਾਲਾ ਫੁੱਲ ਘੈਂਟ ਸੈਲੀਬ੍ਰੇਟ ਕਰਨਾ ਕੇਕ ਕੱਟ ਕਰਨਾ ਹਨਾ। ਤੇ ਬਾਕੀ ਸਮਾਨ ਆਪਾਂ ਕਢਵਾ ਲਈਏ।
ਕਰ ਜੂਗਾ ਬਣ ਜੂਗਾ ਬਣ ਗਿਆ ਕੰਮ।
ਬਣ ਗਿਆ ਕੰਮ? ਇੱਥੇ ਤਾਂ ਬਣੂਗਾ ਹੀ।
ਅੰਕਲ ਤਾਂ ਬਣਾਊਗਾ ਕੰਮ।
ਕੀ ਕੁਛ ਮਿਲਦਾ ਹੈ ਕੀ ਕੁਛ ਮਿਲਦਾ ਹੈ
ਸਪੈਸ਼ਲ ਆਇਆ ਇੰਨੀ ਦੂਰੋਂ ਇੱਥੇ ਤਾਂ ਬਣੂਗਾ ਹੀ।
ਅੰਕਲ ਕਹਿੰਦਾ ਦੇਖਦੇ ਹਾਂ ਕੀ ਕੁਛ ਮਿਲਦਾ।
ਚੱਲ।
ਆ ਲਓ ਜੀ ਤਿੰਨ
ਆ ਲੋ ਜੀ ਤਿੰਨ ਮਿਲ ਗਿਆ ਆਪਣਾ।
ਲੈ ਆਹ ਦੇਖੋ ਕਿਤੋਂ ਨਹੀਂ ਮਿਲਿਆ ਇੱਥੇ ਮਿਲ ਗਿਆ ਦੇਖੋ।
ਇੱਥੇ ਲਾਲ ਤਿੰਨ।
ਡਬਲ ਜ਼ੀਰੋ ਹੈ
ਹਾਂਜੀ।
ਹਾਂ ਡਬਲ ਜ਼ੀਰੋ। ਹਾਂ ਵੀ ਇਹ ਜ਼ੀਰੋ ਨਾ ਬਣੇ।
ਕੀ ਹਾਲ ਆ ਸੇਠ ਜੀ?
ਆ ਮਿਲ ਗਈ ਕੇ ਲੱਗੀ ਜ਼ੀਰੋ ਰਹਿ ਗਈ ਐ ਐ ਹੋ ਜੂ।
ਮਿਲ ਗਈ ਕਿ ਬਸ ਜ਼ੀਰੋ ਜ਼ੀਰੋ ਰਹਿ ਗਈ।
ਜ਼ੀਰੋ ਹੀ ਮਿਲ ਜਾਣਗੀਆਂ
ਲੈ।
ਦੋ ਜ਼ੀਰੋਆਂ
ਜਦੋਂ ਇੰਨੀ ਦੂਰੋਂ ਚੱਲ ਕੇ ਆਏ ਕਿ ਨਹੀਂ ਅੰਕਲ?
ਅੰਕਲ ਦਾ ਮੁੱਲ ਮੋੜੂਗਾ ਆਪਣਾ ਜਿਹੜਾ
ਔਰ ਸਪੈਸ਼ਲ ਪੁੱਛੋ ਮੰਡੀ ਤੋਂ ਆਇਆ ਅੰਕਲ ਦੇਖੋ ਜੀ।
ਅਸੀਂ ਪਹਿਲਾਂ ਇੱਥੇ ਗਏ ਹਾਂ।
ਕੋਈ ਗੱਲ ਨਹੀਂ
ਬਠਿੰਡੇ। ਤਿੰਨ ਜ਼ੀਰੋ।
ਪਤਾ ਦੇ ਮੇਰੇ
ਦੋ ਪਟਾਕੇ ਦੇ ਦੋ ਝੱਗ ਦੇ ਦੋ। ਇੱਕ ਸਾਡੇ ਦਾ ਡਬਲ ਟੇਪ ਵੀ ਲਈ ਲਈ ਯਾਰ।
ਹਾਂ ਉਹ ਵੀ ਲਾਵਾਂਗੇ।
ਡਬਲ ਟੇਪ ਦੇਵਾਂ ਕਿੰਨੀ
ਹਾਂਜੀ।
ਵੱਡੀ ਦੇ ਦੇ।
ਹਾਂ।
ਵੱਡੀ ਦੇਵਾਂ
ਵਧੀਆ ਜੀ ਦੇ ਦਿਓ ਅੰਕਲ ਯਾਰ। ਇਹਨੂੰ ਦੁਬਾਰਾ ਨਾ ਉਹ ਕਰਨਾ ਪਵੇ। ਹੂੰ? ਹਾਂ ਇੱਕ ਬਹੁਤ ਡਬਲ ਟੇਪ ਲੈ ਲਾ ਵੱਡੀ ਹੈ ਨਾ ਡਬਲ ਟੇਪ ਵੀ ਯਾਰ ਪੂਰੀ।
ਲੈ ਵੀ
ਇਹ ਵੱਡੀ ਕਹਿ ਦੇ ਅੰਕਲ ਨੂੰ। ਹਾਂ ਐਲ ਕੇ ਲੱਗ ਗਈ। ਇੰਨੀ ਦੂਰੋਂ ਆਏ ਹਾਂ ਵੇ।
ਹੋਰ ਯਾਰ ਤੇ ਲੱਗ ਗਿਆ ਗਿਆ ਸਪੈਸ਼ਲ ਸਾਰੀਆਂ ਦੁਕਾਨਾਂ ਛੱਡ ਕੇ ਆਪਾਂ ਅੰਕਲ ਦੁਕਾਨ
ਬਸ ਉਹ ਤਾਂ ਵਗ ਉਹ ਤਾਂ ਵਗ ਜਾਂਗੇ ਉਹ ਤਾਂ ਵਗ ਜਾਂਗੇ ਬਸ ਰੱਬ ਮੀਂਹ ਨਾ ਪਾਵੇ।
ਆਪਾਂ ਇੱਥੇ ਲੈਣੇ ਨੇ ਸਮਾਨ ਬਸ।
ਆ ਮਿਲ ਗਈ ਜ਼ੀਰੋ ਕਿ ਕਿਹੜੀ ਹੈ ਇਹ? ਇਹ ਹੋਰ ਆ ਨਾ।
ਮਿਲ ਗਈ ਅੰਕਲ?
ਨਹੀਂ ਜ਼ੀਰੋ ਨਹੀਂ ਹੈਗਾ ਨਾ
ਜ਼ੀਰੋ ਨਹੀਂ ਕਰ ਜ਼ੀਰੋ ਆ?
ਜ਼ੀਰੋ ਲੱਗ ਗਈ ਹੈ।
ਹੂੰ।
ਬਸ ਠੀਕ ਆ ਹਾਂ ਜ਼ੀਰੋ ਜ਼ੀਰੋ ਹੀ ਆ।
ਇੱਕ ਹੋਰ ਕੱਢ ਦੇ ਬਸ ਇੱਥੇ ਦੇਖਦੇ
ਬਸ ਇੱਥੇ ਦੇਖ ਲੈ ਜੇ ਮਿਲ ਗਈ ਤਾਂ।
ਇੱਕ ਉਹ ਦੂਜਾ ਕਿੱਥੇ ਗੱਡੀ ਜਾ ਤੇ
ਹੂੰ। ਜ਼ੀਰੋ ਹੀ ਆ ਨਾ।
ਹਾਂ ਜ਼ੀਰੋ ਹੀ ਆ।
ਕੱਟ ਜਾ ਕਿਵੇਂ।
ਉਹ ਤਾਂ ਜੁੜ ਗਿਆ ਨਾ ਭਰਾਵਾ ਲੱਗੇ ਇਕੱਠੇ ਮਿਲਣਗੇ। ਤੇ ਲਾ ਕੇ ਦੇਖ।
ਹਾਂ ਦੇਖ ਲਾਂਗੇ।
ਸਹੀ ਗੱਲ ਕੱਚੀ ਨਾ ਲੱਗੇ
ਮੈਂ ਉਹੀ ਕਰਨਾ। ਪੰਜ। ਇੱਧਰ ਵੀ ਇੱਧਰ ਆ ਪਏ ਆ ਦੇਖਦੇ ਆ ਜ਼ੀਰੋ। ਨਹੀਂ ਜ਼ੀਰੋ ਹੈ ਨਹੀਂ।
ਇਹ ਜ਼ੀਰੋ ਹੀ ਆ।
ਨਹੀਂ।
ਆ ਦੇ ਜ਼ੀਰੋ ਹੀ ਆ।
ਨਹੀਂ ਇਹ ਤੂੰ ਪੂਰੀ ਬਣੀ ਤਾਂ ਨਹੀਂ ਹੋਊਗੀ ਉਹ।
ਮੂਹਰੇ ਲਿਖਿਆ ਹੁੰਦਾ ਜ਼ੀਰੋ ਆ।
ਨਹੀਂ ਨਹੀਂ ਜ਼ੀਰੋ ਆ।
ਜ਼ੀਰੋ ਹੈ ਉਹ ਤੂੰ ਦੇਖ ਲਈ ਨਹੀਂ ਮੰਨਦਾ। ਹਾਂ।
ਜ਼ੀਰੋ ਹੈ ਨਾ ਜ਼ੀਰੋ
ਜ਼ੀਰੋ ਮਿਲ ਗਈ?
ਬਾਕੀ ਰੰਗ ਨਹੀਂ ਦੇਖਣਾ ਯਾਰ ਬਾਅਦ ਚੋਂ ਤਾਂ।
ਨਹੀਂ ਕਿਉਂ ਨਹੀਂ ਹੈ ਅਗਲਾ ਜ਼ੀਰੋ ਹੋਰ ਲੈ ਹੋ
ਨਹੀਂ ਨਹੀਂ ਇਹ ਮੈਂ ਭੁਲੇਖਾ ਕੱਢਦਾ ਪਹਿਲੇ
ਆ ਲਾ।
ਬਾਈ ਕੋ ਹੋਰ
ਮਿਲ ਗਈ ਮਿਲ ਗਈ ਮਿਲ ਗਈ ਮਿਲ ਗਈ ਜ਼ੀਰੋ ਮਿਲ
ਮੈਂ ਬਾਅਦ
ਚਲੋ
ਗਈ।
ਉਹ ਵੀ ਕਲਾ ਕੰਮ
ਦੇਖੋ ਕਿਹੜੇ ਕਿਹੜੇ ਹੋ ਗਏ ਆਪਣੇ
ਆਪਣੇ ਮਤਲਬ ਕਿ ਤਿੰਨ ਕੇ ਹੋ ਗਿਆ ਤਿੰਨ ਹੋ ਗਏ ਆ ਤਿੰਨ ਹੋ ਗਿਆ।
ਪਹਿਲਾਂ ਤਿੰਨ ਫਿਰ ਜ਼ੀਰੋ ਜ਼ੀਰੋ ਫਿਰ ਕੇ
ਜ਼ੀਰੋ ਜ਼ੀਰੋ ਇੱਕ ਆ ਫਲਾਈ ਜਾਂਦਾ।
ਚਲੋ
ਹੁਣ ਹਵਾ ਕਿਵੇਂ ਨਿਕਲੂ?
ਹਵਾ ਹਲ ਕੱਢ ਦਿੰਨੇ ਆ। ਤੇ ਆ ਕੇ
ਨਾ ਦੇਤਾ ਕਿ ਇਹਨਾਂ ਨੂੰ
ਹੋ ਗਿਆ?
ਆਪਣਾ ਸਾਰਾ ਸਮਾਨ ਹੋ ਗਿਆ ਜਿਹੜਾ ਜਿਹੜਾ ਆਪਾਂ ਨੂੰ ਚਾਹੀਦਾ।
ਲਿਆਓ ਜੀ ਤਿੰਨ
ਥੋੜਾ
ਆਹ ਕਰ
ਚਾਰ ਜ਼ੀਰੋ ਇੱਕ ਡਬਲ ਟੇਪ
ਦੂਜੀ ਗੋਲੀ
ਇਹ ਡਬਲ ਲੈਣੀ
ਦੋ ਪੜਾਕੇ ਹੋ ਗਏ ਡਬਲ ਟੇਪ ਕਿੱਥੇ ਤੁਹਾਡੀ ਨਾ
ਵਿੱਚ ਪਾ ਕੇ
ਆ ਵਿੱਚ ਪਾ ਦੀ ਤੁਸੀਂ।
ਤੁਹਾਡੇ ਕੋਲ ਤੁਹਾਡੇ ਕੋਲ ਦੋ ਪੜਾਕੇ ਹੋ ਗਏ ਦੋ ਆ
ਹੱਥ ਹੱਥ 'ਚ ਮਰੀ ਬੇਟਾ
ਭਰਾਵਾ ਕੀ ਕਰੀ ਜਾਂਦਾ?
290 ਵੀ ਹੋ ਗਏ ਬੇਟੇ ਵੇਖ ਕੇ ਵੀ ਸਹੀ ਵੀ ਮੁੱਲ
ਠੀਕ ਆ ਸਰ। ਉਹ ਵੀ ਲੈ ਲੈ ਉੱਥੋਂ ਤਾਂ ਮਿਲੇ ਨਹੀਂ ਸਪੈਸ਼ਲ ਆਏ ਆ ਬਠਿੰਡੇ
ਹਾਂ ਲੈ ਲੈ ਸਮਾਨ।
ਲੈ ਬਈ
ਫਿਰ ਦੇਖ ਲਓ ਦੁਬਾਰਾ। ਚਲੋ ਠੀਕ ਆ ਅੰਕਲ ਜੀ।
ਠੀਕ ਹੈ
ਧੰਨਵਾਦ।
ਓਕੇ ਅੰਕਲ।
ਚਲਿਏ।
ਮਿਲਦੇ ਆ ਤੈਨੂੰ।
ਆਜੋ ਮੁੰਡੇ ਹੁਣ ਆਪਾਂ ਕੇਕ ਕੂਕ ਲੈਣੇ ਫਿਰ ਮਿਲਦੇ ਆਪਾਂ ਅੱਗੇ ਆਜੋ। ਹੋ ਗਏ ਕਾਹਦੇ ਮਾਰੇ ਖੜੇ ਆਪਾਂ?
ਬਾਈ ਆਪਾਂ ਉੱਥੇ ਬਾਈ ਨੇ ਫੋਨ ਕੀਤਾ ਹੈਗਾ ਪੜਾਕੇ ਵਾਲਿਆਂ ਨੂੰ ਉਹ ਲੈ ਕੇ ਆ ਰਿਹਾ।
ਹਾਂ।
ਬਾਈ ਇਹ ਦੁਕਾਨਾਂ ਬੰਦ ਹੋਈ ਟਾਈਮ ਤੇ ਹੋਰ ਆ।
ਯਾਰ ਹਨੇਰਾ ਕਿੰਨਾ ਹੋ ਗਿਆ ਬਈ ਯਾਰ।
ਮੇਰਾ ਕੀ ਬਾਈ ਨੂੰ ਫੋਨ ਲਾਇਆ।
ਧੱਕਾ ਹੋ ਗਿਆ ਬਈ ਸਾਡੇ ਨਾਲ ਤਾਂ ਨਾ ਯਾਰ। ਪੂਰਾ ਧੱਕਾ ਕਿ ਨਾ ਕੋਈ ਤੇ ਹੁਣ ਆਉਣ ਦੇ ਚਲ ਟਾਈਮ ਦੇਖੀ ਹੋਇਆ।
ਹਾਂ ਬਾਈ ਜਮਾ ਬਾਈ। ਆਹ ਦੇਖ ਹੁਣ ਟਾਈਮ ਤਾਂ ਸ- ਸਵਾ ਸੌ।
8:16 ਹੋ ਗਏ। ਤੇ ਆਪਾਂ 7 ਵਜੇ ਤੁਰੇ ਨਾ ਉਥੋਂ ਕਿੰਨੇ ਤੁਰੇ ਸੀ? ਪੁੱਛੋ ਵਾਲੀ ਪਕਾਈ ਹੋਈ ਆ ਆਪਣੀ ਪੁੱਛੋ ਵਾਲੀ ਪਕਾਈ ਹੋਈ।
ਬਾਈ ਦੁਕਾਨਾਂ ਹੀ ਬੰਦ ਹੋ ਗਈਆਂ ਦੁਕਾਨਾਂ ਹੀ ਬੰਦ ਹੋਈਆਂ ਪਈਆਂ ਇੱਥੇ ਜੀ।
ਚਲ ਕੋਈ ਨਾ ਆਉਣ ਦੇ ਬਾਈ ਨੂੰ ਫਿਰ ਠੀਕ ਆ ਮਾਹੌਲ ਸ਼ੁਰੂ ਬਣਾਉਣੇ ਫਿਰ। ਅੱਜ ਕਿੰਨਾ ਟਾਈਮ ਮਰਜ਼ੀ ਲੱਗ ਜੇ ਪਟਾਕੇ ਪਾ ਕੇ ਹਟਣੇ ਆਪਾਂ ਠੀਕ ਆ।
ਅੱਜ ਦਾ ਹੀ ਆਣਾ
ਓਕੇ ਬਾਈ ਆ
ਠੀਕ ਆ ਕੀ ਮਿਲ ਗਿਆ ਡੱਬਾ। ਚੱਲੂਗਾ ਤਾਂ ਹੈਗਾ ਸਰਾਬਾ ਆ ਫੜ ਲਓ ਜੀ।
ਗਿਆ। ਆ ਗਿਆ ਆਪਣਾ ਡੱਬਾ ਨਾ ਉਹ ਦਿਖਾਈ ਓਏ। ਡੱਬਾ ਦਿਖਾਈ। ਚੱਲ ਹੁਣ ਕੇਕ ਲੈ ਲਈ ਘੰਟੇ ਜਾ ਫਿਰ।
ਨਹੀਂ ਲੱਗਿਆ ਬੇਟੇ ਕੋਲ
ਕਿਹੜਾ ਲੈਣਾ ਮੈਂ
ਕੇਕ ਚੱਕ ਦੇ ਬਾਈ ਬੰਦ ਕਰਨ ਜਾਂਦੇ ਆ। ਬਾਈ ਦਿਖਾਇਓ ਕੇਕ।
ਉਹਦੇ ਤਾਂ ਫੁੱਲ ਸੀ ਨਾ ਇੱਥੇ ਓਏ।
ਉਹਦੇ ਆਏ ਨਾ ਟਾਈਮ ਹੋਰ ਹੈ ਨਹੀਂਗਾ।
ਤੁਰੇ ਕਿੱਧਰ ਫਿਰਦੇ ਆ ਤੁਰੇ ਕਿੱਧਰ?